ਬੀਤੇ ਦਿਨੀਂ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ 28 ਹਿੰਦੂਆਂ ਦੀ ਮੌਤ ਤੋਂ ਬਾਅਦ ਦੇਸ਼ ਭਰ ਵਿੱਚ ਹਿੰਦੂ ਸੰਗਠਨਾਂ ਵੱਲੋਂ ਅੱਤਵਾਦ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਭਾਰਤ ਸਰਕਾਰ ਪਾਸੋਂ ਪਾਕਿਸਤਾਨ ਨੂੰ ਇਸ ਦਾ ਮੂੰਹ ਤੋੜ ਜਵਾਬ ਦੇਣ ਦੀ ਮੰਗ ਲਗਾਤਾਰ ਉੱਠ ਰਹੀ ਹੈ, ਜਿਸ ਦੇ ਚੱਲਦਿਆਂ ਸ਼ਿਵ ਸੈਨਾ ਪੰਜਾਬ ਵੱਲੋਂ ਵੀ ਚੰਡੀਗੜ੍ਹ ਤੋਂ ਵਾਹਗਾ ਬਾਰਡਰ ਤੱਕ ਰੋਸ ਪ੍ਰਦਰਸ਼ਨ ਕਰਦਿਆਂ ਭਾਰਤ ਪਾਕਿਸਤਾਨ ਸਰਹੱਦ ਤੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਪੰਜਾਬ ਭਰ ਦੇ ਨਾਲ-ਨਾਲ ਫਗਵਾੜਾ ਤੋਂ ਵੀ ਵੱਡੀ ਗਿਣਤੀ ਵਿੱਚ ਸ਼ਿਵ ਸੈਨਿਕ ਪ੍ਰਧਾਨ ਸੰਜੀਵ ਧਨੋਲੀ ਅਤੇ ਰਜੀਵ ਟੰਡਨ ਦੀ ਅਗਵਾਈ ਹੇਠ ਰਵਾਨਾ ਹੋਏ। ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਵਿਖੇ ਪਹੁੰਚੇ ਉਕਤ ਸ਼ਿਵ ਸੈਨਾਨੀਆਂ ਨੇ ਜਿੱਥੇ ਪਾਕਿਸਤਾਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਸੰਜੀਵ ਧਨੋਲੀ ਅਤੇ ਰਜੀਵ ਟੰਡਨ ਨੇ ਇਸ ਹਮਲੇ ਦੀ ਨਿਖੇਧੀ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਮਾਨਵ ਬੰਬ ਬਣਾ ਕੇ ਪਾਕਿਸਤਾਨ ਵਿੱਚ ਭੇਜਣ, ਤਾਂ ਜੋ ਪਾਕਿਸਤਾਨ ਨੂੰ ਇਸ ਹਮਲੇ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਸ਼ਿਵ ਸੈਨਾ ਪੰਜਾਬ ਨੇ ਚੰਡੀਗੜ੍ਹ ਤੋਂ ਵਾਹਗਾ ਬਾਰਡਰ ਦੇ ਤੱਕ ਇੱਕ ਸ਼ਿਵ ਸੈਨਿਕਾਂ ਦਾ ਸਮੂਹ ਜੱਥਾ ਲੈ ਕੇ ਜਾਣਾ ਸੀ, ਉਹ ਅੱਜ ਫਗਵਾੜੇ ਪਹੁੰਚ ਚੁੱਕੇ ਨੇ। ਹੁਣ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਸੀਂ ਉਸ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਉਹਨਾਂ ਪਾਕਿਸਤਾਨੀਆਂ ਨੂੰ ਐਲਾਨ ਕਰਦੇ ਨੇ ਵੀ ਜੇ ਤੁਹਾਡੇ 'ਚ ਦਮ ਹੈ, ਹੁਣ ਆਓ ਸਾਡੇ ਪਾਸ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਅਸੀਂ ਜਿਹੜੇ ਲੋਕ ਨੇ ਇਹ ਸਾਰੇ ਸਮਰਪਿਤ ਨੇ ਆਪਣੀ ਕੌਮ ਲਈ, ਦੇਸ਼ ਲਈ, ਧਰਮ ਲਈ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਕੁਝ ਨਹੀਂ ਕਰਦੀ ਤਾਂ ਸਾਨੂੰ ਮਾਨਵ ਬੰਬ ਬਣਨ ਦੀ ਅਧਿਕਾਰ ਦਿੱਤੇ ਜਾਣ, ਸਾਨੂੰ ਬੰਬ ਦੇਣ, ਅਸੀਂ ਜਾਈਏ ਪਾਕਿਸਤਾਨ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਸ਼ਰੇਆਮ ਕਤਲ ਕੀਤਾ, ਅਸੀਂ ਉਹਨਾਂ ਨੂੰ ਜਵਾਬ ਦਈਏ, ਅਸੀਂ ਦਿਖਾਈਏ ਵੀ ਜਿਹੜੀ ਹਿੰਦੂ ਕੌਮ ਆ ਉਹ ਕਿੰਨੀ ਦਲੇਰ ਕੌਮ ਆ। ਇਹਨਾਂ ਦੇ ਬੁਜ਼ਦਿਲ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਾਨੂੰ ਬੰਬ ਬਣਾਉਣ ਦੀ ਇਜਾਜ਼ਤ, ਬੰਬ ਦੇਣ, ਅਸੀਂ ਆਪੇ ਕਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੜਨਾ ਅਸੀਂ ਆਪੇ ਵੜ ਜਾਂਗੇ। ਅਸੀਂ ਦਿਖਾਵਾਂਗੇ ਉਹਨਾਂ ਨੂੰ ਆਪਣਾ ਜੋਸ਼, ਕਿਉਂਕਿ ਸਾਡਾ ਜਿਹੜਾ ਖੂਨ ਖੌਲ ਰਿਹਾ, ਅਸੀਂ ਬਹੁਤ ਬਰਦਾਸ਼ਤ ਦੀ ਹੱਦ ਟੱਪ ਚੁੱਕੀ ਹੈ। ਹੁਣ ਸਾਡੇ 'ਚ ਮੈਦਾ ਨਹੀਂ ਰਿਹਾ ਉਹਨਾਂ ਨੂੰ ਬਰਦਾਸ਼ਤ ਕਰਨ ਦਾ। ਅਸੀਂ ਪਾਕਿਸਤਾਨ ਨੂੰ ਜਵਾਬ ਦੇਣ ਲਈ ਤਿਆਰ ਹਾਂ।
ਪਾਕਿਸਤਾਨ ਦੁਆਰਾ ਜਿਹੜੀ ਹਰਕਤ ਕੀਤੀ ਗਈ, ਉਹਦੇ ਅੱਤਵਾਦੀਆਂ ਦੁਆਰਾ ਜਿਹੜੀ ਪਹਿਲਗਾਮ ਦੇ ਵਿੱਚ ਹਰਕਤ ਕੀਤੀ ਗਈ, ਚੁਣ ਚੁਣ ਕੇ ਜਿਹੜੇ ਹਿੰਦੂ ਮਾਰੇ ਗਏ, ਉਹਦੇ ਵਿਰੋਧ ਦੇ ਵਿੱਚ ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਪਾਕਿਸਤਾਨ ਦੇ ਬਾਰਡਰ ਦੇ ਖਿਲਾਫ, ਬਾਰਡਰ ਦੇ ਉੱਤੇ ਪ੍ਰਦਰਸ਼ਨ ਕਰਨ ਜਾ ਰਹੇ ਅਸੀਂ ਲੋਕ, ਜਿਹਦਾ ਸਾਡਾ ਇੱਕੋ ਇੱਕ ਮਕਸਦ ਹੈ, ਮੋਦੀ ਜੀ ਨੂੰ ਸਾਡੀ ਇੱਕੋ ਇੱਕ ਅਪੀਲ ਵੀ ਸਾਡੇ ਲੋਕਾਂ ਨੂੰ, ਸ਼ਿਵ ਸੈਨਾ ਪੰਜਾਬ ਦੇ ਲੀਡਰਾਂ ਨੂੰ ਮਾਨਵ ਬੰਬ ਬਣਾ ਕੇ ਉੱਥੇ ਪਾਕਿਸਤਾਨ ਭੇਜੋ, ਤਾਂ ਕਿ ਇਹ ਫੁੱਟ ਕੇ ਪਾਕਿਸਤਾਨ ਦਾ ਜਿਹੜਾ ਛੋਟਾ ਛੋਟਾ ਪਟਾਕਾ ਰਹਿ ਗਿਆ, ਉਹ ਵੀ ਵਜਾ ਕੇ ਆ ਜਾਣ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਸਾਰੇ ਹੀ ਸ਼ਿਵ ਸੈਨਿਕ ਅੱਜ ਵਾਹਗਾ ਬਾਰਡਰ ਪਹੁੰਚਣ ਤੇ ਪਾਕਿਸਤਾਨ ਦੇ ਖਿਲਾਫ ਵੱਡਾ ਰੋਸ ਪ੍ਰਗਟ ਕਰਨ।
ਉਧਰ ਸ਼ਿਵ ਸੈਨਾ ਪੰਜਾਬ ਯੂਨਿਟ ਫਗਵਾੜਾ ਦੇ ਨੇਤਾਵਾਂ ਨੇ ਵੀ ਇਸ ਘਟਨਾ ਦੀ ਜੰਮ ਕੇ ਆਲੋਚਨਾ ਕੀਤੀ। ਉਹਨਾਂ ਵੀ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਕਿ ਪਾਕਿਸਤਾਨ ਨੂੰ ਜਿੰਨੀ ਜਲਦੀ ਹੋ ਸਕੇ ਮੂੰਹ ਤੋੜ ਜਵਾਬ ਦਿੱਤਾ ਜਾਵੇ। ਇਸ ਦੌਰਾਨ ਵਿਪਨ ਸ਼ਰਮਾ, ਰਜੇਸ਼ ਪਲਟਾ, ਅੰਕੁਰ ਬੇਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਿਵ ਸੈਨਿਕ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡਾ ਸ਼ਿਵ ਸੈਨਾ ਪੰਜਾਬ ਵੱਲੋਂ ਵਾਹਗਾ ਬਾਰਡਰ ਤੇ ਜਾ ਰਿਹਾ ਸੀ। ਇਸ ਕਰਕੇ ਜਾ ਰਿਹਾ, ਜਿਹੜਾ ਸਾਡਾ ਨਿਹੱਥੇ ਹਿੰਦੂਆਂ ਦੇ ਪਹਿਲਗਾਮ ਵਿੱਚ ਗੋਲੀਆਂ ਨਾਲ ਮਾਰ ਦਿੱਤਾ ਗਿਆ ਉਹਨਾਂ ਨੂੰ। ਉੱਥੇ ਜਾ ਕੇ ਪ੍ਰਦਰਸ਼ਨ ਕਰਾਂਗੇ ਤੇ ਸਰਕਾਰ ਨੂੰ ਦਿਖਾਵਾਂਗੇ ਵੀ ਤੁਹਾਡੇ ਕੋਲ ਨਹੀਂ ਹੁੰਦਾ ਤੇ ਅਸੀਂ ਆਪ ਹੀ। ਸਿਰਫ ਗੱਲਾਂ ਨਹੀਂ ਚਾਹੀਦੀਆਂ ਮੋਦੀ ਸਾਹਿਬ ਦੀਆਂ। ਹੋਰ ਕਈ ਦਿਨ ਹੋ ਗਏ ਸਾਨੂੰ ਸੌਂਦੇ, ਹੁਣ ਤੱਕ ਜਵਾਬ ਪਾਕਿਸਤਾਨ ਨਾਮੋ ਨਿਸ਼ਾਨ ਮਿਟਾ ਦੇਣਾ ਚਾਹੀਦਾ ਸੀ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਜਿਸ ਤਰ੍ਹਾਂ ਕਿ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਅੱਜ ਸ਼ਿਵ ਸੈਨਾ ਪੰਜਾਬ ਸੰਜੀਵ ਧਨੌਲੀ ਜੀ ਔਰ ਰਾਜੀਵ ਟੰਡਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਫਗਵਾੜੇ ਤੋਂ ਇੱਕ ਵਿਸ਼ਾਲ ਜੱਥਾ ਵਾਹਗਾ ਬਾਰਡਰ ਨੂੰ ਕੂਚ ਕਰ ਰਿਹਾ ਹੈ, ਜਿਸ ਦੇ ਵਿੱਚ ਇੱਕ ਜ਼ਬਰਦਸਤ ਰੋਸ ਪ੍ਰਦਰਸ਼ਨ ਵਾਹਗਾ ਬਾਰਡਰ ਦੇ ਉੱਤੇ ਕੀਤਾ ਜਾਊਗਾ, ਤਾਂ ਕਿ ਸਰਕਾਰ, ਸੈਂਟਰ ਸਰਕਾਰ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਵੇ ਔਰ ਆਤੰਕਵਾਦ ਨੂੰ ਜੜ੍ਹ ਤੋਂ ਖਤਮ ਕਰਦੇ ਹੋਏ ਪਾਕਿਸਤਾਨ ਨੂੰ ਮਿੱਟੀ 'ਚ ਮਿਲਾ ਦੇਵੇ।